ਕਿਤੇ ਫੋਨ ਕਰਕੇ ਵੇਖ ਲਓ ਨਾ, ਫੋਨ ਵੇਟਿੰਗ 'ਚ ਹੀ ਹੁੰਦਾ ਹੋਊਗਾ।
ਉਹ ਤੈਨੂੰ ਪਤਾ ਹੈ ਮੰਤਰੀਆਂ ਦੇ ਫੋਨ ਬਾਪੂ ਦਾ ਆਉਣ ਡਿਆ ਸੀ।
ਕੀ ਕਹਿੰਦੇ ਪਾਪਾ ਜੀ?
ਉਹ ਕੋਈ ਨੀ ਮਾਤਾ ਕਿੱਦਾਂ, ਠੀਕ ਆ? ਮੈਂ ਆਹੋ ਠੀਕ ਆ।
ਠੀਕ, ਵੈਸੇ ਫਰਕ ਹੈਗਾ ਨਾ ਮੰਮਾ ਨੂੰ?
ਹੈ ਹੀ ਆ, ਪਰ ਯਾਰ ਟੈਸਟ ਆਉਣਗੇ ਫੇਰ ਪਤਾ ਲੱਗੂ।
ਹਜੇ ਟੈਸਟ ਹੀ ਨਹੀਂ ਆਏ ਕੱਲ ਦੇ।
ਉਹ ਕੁਝ ਆ ਗਏ ਆ, ਉਹ ਸਾਲੇ ਠੀਕ ਆ, ਜੇ ਉਹ ਠੀਕ ਆ ਤਾਂ ਹੁਣ ਗਾੜੀ ਹੋਰ ਗਾਂਹ ਦੀ ਗਾਂਹ ਤੁਰੇ ਜਾਂਦੇ ਆ ਵੀ ਆਹ ਕਰਾ ਲਓ।
ਨਹੀਂ, ਮਤਲਬ ਕੀ ਪ੍ਰੋਬਲਮ ਕੀ ਜ਼ਿਆਦਾ ਕੀ ਕ੍ਰੀਏਟ ਹੋ ਰਹੀ ਆ?
ਲਿਵਰ ਦੀ ਇਨਫੈਕਸ਼ਨ ਆ ਰਹੀ ਯਾਰ, ਹੋਰ ਕੁਝ ਨਹੀਂ।
ਲੀਵਰ ਦੀ ਆ ਰਹੀ ਆ?
ਜਿਹੜੀ ਵੀ ਰਿਪੋਰਟ ਹੁੰਦੀ ਆ ਉਹਦੇ ਚ ਲਿਵਰ ਦਾ ਥੋੜਾ ਬਹੁਤ ਕੁਛ ਨਾ ਕੁਛ ਆਉਂਦਾ।
ਉਹਦੇ ਕਾਰਨ ਹੀ ਫਿਰ ਪੇਨ ਹੁੰਦੀ ਹੋਣੀ ਆ, ਕਿਉਂਕਿ ਜਦੋਂ ਇਨਫੈਕਸ਼ਨ ਹੋਵੇ ਨਾ।
ਉਹ ਜਦੋਂ ਕੁਛ ਖਾਧਾ ਲੀਵਰ 'ਚ ਕੋਈ ਵੀ ਮੂਵਮੈਂਟ ਹੋਈ ਤੇ ਉਹ ਪੇਨ ਹੋਣੀ ਹੋਣੀ ਹੈ।
ਮੇਰੀ ਗੱਲ ਸੁਣ ਬਾਊ, ਜਦੋਂ ਇਨਫੈਕਸ਼ਨ ਹੋਵੇ ਨਾ ਪੇਨ ਹੁੰਦੀ ਹੁੰਦੀ ਆ।
ਹਾਂ।
ਕਿਉਂਕਿ ਇਹ ਮੇਰੇ ਬ੍ਰਦਰ ਦੇ ਇਨਫੈਕਸ਼ਨ ਆ ਨਾ, ਉਹਦੇ ਲੀਵਰ 'ਚ ਵੀ ਆ ਤੇ ਉੱਦਾਂ ਵੀ ਉਹ ਜੋ ਕੁਛ ਵੀ ਖਾਂਦਾ ਉਹਦੇ ਪੇਨ ਹੁੰਦੀ ਆ ਵੱਡੇ ਦੀ, ਸੁੱਖ ਦੀ।
ਹਾਂ। ਉਹ ਚਾਚੋ ਮੈਸੇਜ ਕੀ ਡਈ ਆ ਕਰਨ ਵੀ ਉਹ?
ਮੈਂ ਵੈਸੇ ਹੀ ਕਰਨ ਡਈ ਹਾਂ ਕਿ ਮੈਂ ਹੱਲੇ ਨਹੀਂ ਚੈੱਕ ਕਰਨਾ, ਜਿੱਦਣ ਆਪਾਂ ਮਿਲਾਂਗੇ ਉਦੋਂ ਚੈੱਕ ਕਰਾਂਗੇ।
ਉਹ ਵੀ ਚੈੱਕ ਕਰ ਲਾਂਗੇ, ਇੱਕ ਹੁਣ ਤੇ ਕਰ, ਕੱਲ ਕਰਨਾ ਸੀ।
ਉਹ ਪੁੱਤ ਪਾਗਲ ਹੈ, ਹਜੇ ਪੀਰੀਅਡ ਤੇ ਅੱਜ ਫੇਰ ਆ ਗਈ ਹੈ। ਹੈ ਹਿੱਲਿਓ।
ਅੱਛਾ।
ਹੁਣ ਮੈਂ ਪੁੱਛਿਆ ਸੀ ਨਾ, ਉਹ ਕਹਿੰਦੇ 7-8 ਦਿਨ ਬਾਅਦ ਚੈੱਕ ਕਰਿਓ, ਇਹਦੇ ਵਿੱਚ ਕੁਛ ਨਹੀਂ ਆਂਦੀ, ਕੋਈ ਫਾਇਦਾ ਨਹੀਂ ਹੈਗਾ, ਜੇ ਚੈੱਕ ਵੀ ਕਰ ਲਓਗੇ ਕੁਛ ਨਹੀਂ ਪਤਾ ਲੱਗਣਾ।
ਚਲੋ।
ਤਾਂ ਕਰਕੇ ਕਹਿੰਦੀ ਆ 7-8 ਦਿਨ ਬਾਅਦ ਚੈੱਕ ਕਰਨਾ ਵਾ।
ਚੰਗਾ। ਚੰਗਾ।
ਮੈਂ ਪਰ ਯਾਰ ਇਹਨਾਂ ਨੂੰ ਸਾਂਭੂਗੇ ਕਿੱਥੇ?
ਹੈਂ?
ਇੱਕ ਤਾਂ ਉਹ ਸਗਾਤ ਜੀ ਘਰੇ ਆ ਗਈ ਆ।
ਕੀ ਸਾਂਭਣੀ ਆਪਣੇ ਪਰਸ ਚ?
ਤੇ ਯਾਰ ਉਹ ਫੋਲ ਤਲਾਸ਼ੀ ਕਰ ਲੈਂਦੀ ਕਦੀ ਕਦੀ ਯਾਰ।
ਤੇਰੇ ਕੋਲ ਥੋੜੀਆਂ ਥਾਵਾਂ ਲੁਕਾਉਣ ਨੂੰ, ਲੁਕਾ ਲਾ ਕਿਤੇ ਫਿਰ।
ਕਿੱਥੇ ਲੁਕਾਵਾਂ?
ਬੰਨ ਛੱਡ ਇੱਥੇ ਕਿਤੇ।
ਇੱਥੇ ਕਿੱਥੇ ਬੰਨਣਾ? ਸਾਲੀ ਬਰਾਤ ਮੈਂ ਰਾਤ ਨੂੰ ਲਾਹ ਦੇਣੀ ਹੁੰਦੀ ਹੈ ਯਾਰ। ਉਹ ਭਲਾ ਕਿਉਂ ਲਾਉਂਦੇ ਨਹੀਂ ਪਤਾ ਤੈਨੂੰ?
ਹਾਂ,
ਕਾਹਤੋਂ ਲਾਈ ਦੀ?
ਪਤਾ ਨੀ।
ਜਾਂ ਤੁਹਾਨੂੰ ਨੀ ਕੁਛ ਵੀ ਪਤਾ ਲੱਗਣਾ।
ਨਹੀਂ ਪਤਾ, ਦੱਸ ਦੇ।
ਦੱਸੂ ਕੋਈ ਨੀ ਉਦਣ ਹੀ।
ਨਹੀਂ, ਅੱਜ ਹੁਣੇ ਦੱਸ।
ਅੱਛਾ, ਜਦੋਂ ਮੈਂ ਕਿਹਾ ਸੀ ਦਿਖਾਉਣ ਨੂੰ।
ਉਹ ਯਾਰ ਨੀਂਦ ਆਈ ਸੀ ਭੈਣ ਚੋਦ, ਉਹ ਗੱਲ ਫਿਰ।
ਇਹ ਸ਼ੀਰੀ ਤੈਨੂੰ ਪਤਾ ਮੇਰਾ ਕਿੰਨਾ ਮੂਡ ਖਰਾਬ ਹੋਇਆ ਹੈਗਾ ਸਾਲਾ।
ਤੇਰਾ ਮਾਂ ਹੀ ਹੈਗੀ ਆ, ਮੂਡ ਹੀ ਖਰਾਬ ਰਹਿੰਦਾ ਵਾ।
ਪਤਾ ਨੀ ਯਾਰ, ਪਤਾ ਨੀ ਕਿਉਂ ਕਿਉਂ ਤੁਸੀਂ ਤੇ ਇੱਕ ਤਾਂ ਕੰਮ ਗੰਦੇ ਕਰਾਉਂਦੇ ਹੋ ਤੇ ਬੰਦੇ ਜਦੋਂ ਮਾੜਾ ਜਿਹਾ ਇੱਧਰ ਉੱਧਰ ਟੱਚ ਹੋ ਗਿਆ ਸਮਝ ਮੂਡ ਆਪੇ ਗਿਆ ਨਾਲ ਜਦੋਂ ਤੁਸੀਂ ਹੋ।
ਕੀ ਕਰਾਇਆ ਬੰਦਾ ਫਿਰ? ਅੱਛਾ, ਨਹੀਂ ਕੀ ਮਤਲਬ ਕੀ ਆ, ਦੱਸ ਫਿਰ ਮੈਨੂੰ।
ਨਹੀਂ ਕੀ?
ਕੀ ਹੁੰਦਾ ਉਹ, ਕਾਹਦੇ ਲਈ ਲਾਈ ਦੀ?
ਕਾਹਦੇ ਲਈ ਲਾਈ ਦੀ ਹੈ? ਉਹ ਉਹਨਾਂ ਨੂੰ ਫਰਕ ਪੈਂਦਾ, ਕਹਿੰਦੇ ਲਾ ਕੇ ਸੌਣੀ ਚਾਹੀਦੀ ਆ।
ਕੀ ਫਰਕ ਪੈਂਦਾ ਉਹਨਾਂ ਨੂੰ?
ਵੱਡੇ ਹੁੰਦੇ ਆ। ਮੈਂ ਅੱਗੇ ਲਾ ਕੇ ਨਹੀਂ ਸੌਂਦੀ, ਅੱਗੇ ਮੈਂ ਉੱਦਾਂ ਹੀ ਪਾ ਕੇ ਸੌਂ ਜਾਂਦੀ।
ਅੱਛਾ। ਹਾਂ।
ਸ਼ੁਰੂ ਤੋਂ ਮੈਨੂੰ ਆਦਤ ਪਈ, ਮੈਂ ਨਹੀਂ ਕਦੀ ਉਤਾਰ ਕੇ ਸੁੱਤੀ।
ਇਹ ਮੈਨੂੰ ਦੀਦੀ ਦੱਸਣ ਡਏ ਸੀ, ਕੁਲਦੀਪ ਕਹਿੰਦੇ, ਮੈਂ ਉਹਨਾਂ ਨੂੰ ਕਹਿੰਦੀ ਤੁਹਾਡੀ ਇੰਨੀ ਬ੍ਰੈਸਟ ਵੱਡੀ, ਉਹਨਾਂ ਦੀ ਬਹੁਤ ਜ਼ਿਆਦਾ ਭਾਰੀ, ਬਹੁਤ ਜ਼ਿਆਦਾ। ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਥੋੜੇ ਕੁ ਮੈਨੂੰ ਦੇ ਦਿਓ, ਮੇਰੇ ਤੇ ਛੋਟੇ ਛੋਟੇ ਆ। ਕਹਿੰਦੇ ਜੇ ਵੱਡੇ ਕਰਨੇ ਆ ਤਾਂ ਬਰਾ ਲਾ ਕੇ ਸੌਂ ਜਾਇਆ ਕਰ, ਜਦੋਂ ਨਹਾਉਂਦੀ ਹੁੰਦੀ ਨਾ, ਹਨਾ, ਆਇਲ ਨੀ ਹੁੰਦਾ ਜਿਹੜਾ ਸਰ੍ਹੋਂ ਦਾ, ਉਹਨੂੰ ਕੱਚਾ ਕਰਕੇ ਨਾ ਤੇ ਮਤਲਬ ਇਹਦੇ ਉੱਪਰ ਗੋਲ ਗੋਲ ਮਸਾਜ ਕਰਨ ਨਾਲ ਨਾ।
ਕੀ ਕਰਿਆ ਕਰ, ਕੀ ਕਰਕੇ?
ਯਾਰ ਕਹਿੰਦੇ ਰਾਤ ਨੂੰ ਜਦੋਂ ਸੌਂਦੀ ਆ ਬਰਾ ਉਤਾਰ ਦਿਆ ਕਰ, ਠੀਕ ਆ, ਤੇ ਸਵੇਰੇ ਜਦੋਂ ਨਹਾਉਣਾ ਹੁੰਦਾ ਵਾ ਹਨਾ, ਤੇਲ ਲੈ ਕੇ ਨਾ ਥੋੜਾ ਜਿਹਾ ਉਹਨੂੰ ਕੱਚਾ ਕਰਕੇ ਪਾਣੀ ਪਾ ਕੇ ਵਿੱਚ ਮਤਲਬ, ਤੇ ਇਹਦੇ ਉੱਪਰ ਮਤਲਬ ਗੋਲ ਗੋਲ ਮਸਾਜ,
ਹਾਂ। ਓਕੇ।
ਤੇ ਫਿਰ ਇਹਨਾਂ ਦੀ ਗਰੋਥ ਜਲਦੀ ਵਧੂਗੀ। ਉਹ ਦੱਸਣ ਡਏ ਸੀ ਮੈਨੂੰ। ਮੈਂ 2 ਕੁ ਦਿਨ ਹੀ ਹੋਏ ਆ ਜੇ ਦੱਸਿਆ ਨਾ, ਮੈਂ ਉਤਾਰ ਦੇਣੀ ਨਹੀਂ, ਪਰ ਮਸਾਜ ਨਹੀਂ ਮੈਂ ਕੀਤੀ।
ਓਕੇ।
ਉਹ ਨਹੀਂ ਹੁੰਦੀ ਮੇਰੇ ਤੋਂ ਸਾਲੀ, ਕਿਉਂਕਿ ਸਵੇਰੇ ਸਵੇਰੇ ਇੱਕ ਜਲਦੀ ਹੁੰਦੀ ਨਹਾਉਣ ਦੀ, ਕਿ ਨਹਾ ਕੇ ਛੇਤੀ ਛੇਤੀ ਵਾਸ਼ਰੂਮ ਚਲੇ ਗਲੋ ਹਨਾ। ਮਸਾਜ ਕਰਨ ਤੇ ਵੀ ਅੱਧਾ ਘੰਟਾ ਚਾਹੀਦਾ ਵਾ।
ਕਰ ਲਿਆ ਕਰ, ਵਿਹਲੀ ਆ ਸਾਰੀ ਦਿਹਾੜੀ, ਤੂੰ ਕੀ ਕਰਨ ਡਈ ਆ?
ਕਰਨ ਤੇ ਕੁਛ ਨਹੀਂ ਡਈ ਯਾਰ, ਜੀ ਨਹੀਂ ਕਰਦਾ।
ਚਲੋ।
ਵੇਖਦੀ ਇੱਕ ਹਫ਼ਤਾ ਕਰਕੇ ਪੈਂਦਾ ਫਰਕ ਹਨਾ।
ਹੋਰ?
ਹੋਰ ਇੱਕ ਤੇ ਉਹੀ ਉਸ ਸਾਲਾ ਉਹੀ ਵੱਧਦਾ ਜਾਂਦਾ, ਉਹਨੂੰ ਪਤਾ ਨੀ ਕੀ ਸ਼ਦਾਈ ਹੋਇਆ। ਨਹੀਂ ਵੈਸੇ ਐਤਕੀ ਦੂਜੇ ਨੂੰ ਵੀ ਪਿਆ ਫਰਕ ਥੋੜਾ, ਇਕੁਅਲ ਹੁੰਦੇ ਜਾਂਦੇ ਆ। ਉਹਦੇ ਚ ਜਿਹੜਾ ਵੱਡਾ ਹੁੰਦਾ ਉਹਦੇ ਚ ਗਿਲਟੀ ਆ ਨਾ, ਗਿਲਟੀ ਦੇ ਕਰਕੇ ਵਧਣ ਦਿਆ ਵਾ। ਇਹਦੇ ਚ ਨਹੀਂ ਹੈਗੀ, ਆਹ ਜਿਹੜਾ ਹੈਗਾ ਰਾਈਟ ਸਾਈਡ ਵਾਲਾ ਇਹਦੇ ਚ ਨਹੀਂ ਹੈਗੀ, ਉਹਦੇ ਚ ਹੈਗੀ ਆ। ਉਹ ਤਾਂ ਹੀ ਉਹ ਪੇਨ ਕਰ ਕਰਕੇ ਵੱਧਦਾ,
ਹੈਂ?
ਉਹਦੇ ਚ ਪੇਨ ਹੁੰਦੀ ਉਹ ਵੱਧਦਾ ਵਾ। ਤੇ ਇਹ 'ਚ ਨਹੀਂ ਹੈਗੀ, ਸੱਜੇ ਚ ਨਹੀਂ ਹੈਗੀ। ਫਿਰ ਮੋਟ ਗਏ।
ਹੋਰ?
ਹੋਰ ਦੱਸੋ ਤੁਸੀਂ, ਤੁਹਾਨੂੰ ਮੈਂ ਕਿੰਨੀਆਂ ਗੱਲਾਂ ਦੱਸ ਦਿੰਦੀ, ਤੁਸੀਂ ਕੋਈ ਨੀ ਦੱਸਦੀ।
ਕੀ ਦੱਸਾਂ ਹੋਰ ਸਹੀ
ਹੂੰ।
ਹੈਂ?
ਐਰਕੀ ਕੁਛ ਨੀ,
ਕੀ ਐ ਕੀ?
ਕੁਛ ਨੀ।
ਨਾ ਬਸ ਠੀਕ ਆ। ਕੁਝ ਨਹੀਂ ਕਰਨਾ
ਹੈਂ?
ਅਰਜੀ, ਕੁਝ ਨਹੀਂ ਕਰਨਾ।
ਕਿਉਂ ਕਰਨਾ ਵਾ? ਕੀ?
ਨਹੀਂ।
ਕਿੱਦਾਂ?
ਨਹੀਂ।
ਕਿਉਂ ਨਹੀਂ?
ਨਹੀਂ, ਛੱਡ।
ਮੈਂ ਨਹੀਂ ਆ ਕਰਨਾ ਵਾ, ਪਰ ਸਾਰੀ ਰਾਤ,
ਹੈਂ?
ਸਾਰੀ ਰਾਤ।
ਉਹ ਨਹੀਂ, ਉਹ ਨਹੀਂ
ਸਾਰੀ ਰਾਤ ਕਰਨਾ ਵਾ।
ਕੀ ਸਾਰੀ ਰਾਤ ਨੂੰ ਵੀ ਕਰਨਾ?
ਸਾਰੀ ਰਾਤ ਕਰਨਾ ਵਾ।
ਹੈਂ?
ਪਰ 2 ਮਿੰਟ ਲਈ ਨੀ, ਜਿੱਦਾਂ 2-2 3-3 ਮਿੰਟ ਕਰਦੇ, ਓਦਾਂ ਨੀ, ਜ਼ਿਆਦਾ ਟਾਈਮ।
ਜ਼ਿਆਦਾ ਟਾਈਮ ਕੀ ਕਰਾਂ?
ਹੂੰ।
ਕੀ ਜ਼ਿਆਦਾ ਟਾਈਮ?
ਜਿੱਦਾਂ ਤੁਸੀਂ 2 ਮਿੰਟ ਕਰਕੇ ਹਟ ਜਾਂਦੇ, ਓਦਾਂ ਨੀ ਕਰਨਾ ਐਤਕੀ। ਫਿਰ ਮੋਟੂ ਕਿਉਂ ਇੰਨੇ ਜਲਦੀ ਕਿਉਂ ਹਟ ਜਾਂਦੇ ਹੋ?
ਤੇ ਯਾਰ ਜਦੋਂ ਮੈਂ ਨਹੀਂ ਕੁਛ, ਮੈਂ ਕੋਈ ਗਲਤ ਚੀਜ਼ ਹੀ ਨਹੀਂ ਖਾਂਦਾ ਫਿਰ ਮੈਂ
ਐਰਕੀ ਫੀਮ ਖਾ ਕੇ ਕਰਨਾ ਵਾ।
ਹੈਂ?
ਪਰ ਮਾਰਨਾ ਨੀ। ਹਾਏ, ਲਿਆ ਮੈਂ ਦਊਂਗੀ ਤੈਨੂੰ। ਪਰ ਇੱਕ ਘੰਟਾ ਦੀਦੀ ਕਹਿੰਦੇ ਇੱਕ ਘੰਟਾ ਪਹਿਲਾਂ ਖਾਣੀ ਪੈਂਦੀ ਕੁਲਦੀਪ। ਉਹਨੇ ਉਹ ਨਾ ਉਹਨੂੰ ਮੈਂ ਦੱਸਦੀ ਆ ਨਾ ਤੁਹਾਨੂੰ।
ਕੁਲਦੀਪ ਨੂੰ ਬੜਾ ਤਜਰਬਾ।